ਟੈਂਸ਼ਨਲੀ ਮਰਡਰ ਨਹੀਂ ਕੀਤੇ ਉਹ ਟੈਰਰਿਸਟ ਨਹੀਂ ਹੈਗਾ ਐਕਸੀਡੈਂਟ ਹੋਇਆ ਜੀ ਮਤਲਬ ਤੁਸੀਂ ਉਸ ਬੰਦੇ ਨੂੰ ਟ੍ਰੀਟ ਇਦਾਂ ਕਰ ਰਹੇ ਹੋ ਜਿਵੇਂ ਉਹ ਦੁਨੀਆ ਦਾ ਸਭ ਤੋਂ ਵੱਡਾ ਕ੍ਰਿਮੀਨਲ ਤੁਸੀਂ ਫੜ ਲਿਆ ਹੁੰਦਾ ਜਾਂ ਉਹ ਬਹੁਤ ਵੱਡੀ ਕਿਸੇ ਗੈਂਗ ਨਾਲ ਰਿਲੇਟਿਡ ਸੀਗਾ ਉਹ ਰੀਡਾ ਦੇ ਵਿੱਚ ਬੰਦੇ ਨੂੰ ਪੇਸ਼ ਕੀਤਾ ਗਿਆ ਉਸ ਬੰਦੇ ਦੇ ਸਿਰ ਤੇ ਪੱਗ ਨਹੀਂ ਹੈ ਨੰਗੇ ਜ਼ਰੋਂ ਨੂੰ ਉੱਥੇ ਖੜਾ ਕੀਤਾ ਗਿਆ ਸਾਡੇ ਸਾਡੇ ਸਾਨੂੰ ਕੀ ਦਰਸਾਇਆ ਜਾ ਰਿਹਾ ਹੈ ਪੱਜਾ ਫਟਾਫਟ ਅਸੀਂ ਵਿਊ ਲੈ ਲਈਏ ਫਟਾਫਟ ਅਸੀਂ ਪੈਸਾ ਕਮਾ ਲਈਏ ਆਪਦੀ ਫੇਮ ਲੈ ਲਈਏ ਉਹਦੇ ਵਾਸਤੇ ਮੈਨੂੰ ਨਹੀਂ ਲੱਗਦਾ ਹਜੇ ਤੱਕ ਕਿਸੇ ਨੇ ਵਕੀਲ ਵੀ ਕੀਤਾ ਥੋੜਾ ਇੱਕ ਮੁੱਦਾ ਉਹੀ ਗੱਲ ਪੋਲਿਟਿਕਸ ਹੋ ਗਿਆ ਰਿਪਬਲਿਕਨ ਡੈਮੋਕ੍ਰੇਟਸ ਸਿੱਧਾ ਗਵਰਨਰਸ ਦੀ ਲੜਾਈ ਚੱਲ ਰਹੀ ਹੈ ਤੁਸੀਂ ਵੇਖੋਗੇ ਇਹ ਇੱਕ ਐਕਸੀਡੈਂਟ ਰਿਹਾ ਹੀ ਨਹੀਂ ਉਹ ਐਕਸੀਡੈਂਟ ਤੋਂ ਤਾਂ ਬਹੁਤ ਦੂਰ ਲੈ ਗਏ ਨੇ ਉਹ ਬੰਦਾ ਤੁਹਾਡੇ ਮੁਲਕ ਵਿੱਚ ਆਇਆ ਉਹਨੇ ਤੁਹਾਡੇ ਹਰ ਇੱਕ ਚੀਜ਼ ਨੂੰ ਫੋਲੋ ਕੀਤਾ ਤੁਸੀਂ ਉਹਨੂੰ ਪੈਂਡਿੰਗ ਇਸਾਈਲੀ ਦੀ ਕੈਟਾਗਰੀ ਚ ਰੱਖਿਆ ਹੋਇਆ ਉਹ ਤੁਸੀਂ ਉਹਨੂੰ ਵਰਕ ਆਥਰਾਇਜੇਸ਼ਨ ਦਿੱਤੀ ਹੋਈ ਏ ਉਹਨੂੰ ਸਾਰਾ ਕੁਝ ਦਿੱਤਾ ਹੋਇਆ ਤੇ ਇਲੀਗਲ ਇਮੀਗ੍ਰੈਂਟ ਕਿੱਦਾਂ ਹੋਇਆ ਜਨਵਰੀ ਦੇ ਵਿੱਚ ਥੋੜਾ ਟਾਈਮ ਪਹਿਲੇ ਇੱਕ ਐਕਸੀਡੈਂਟ ਹੋਇਆ ਸੀ ਸਪੈਨਿਸ਼ ਬੱਲੇ ਤੋਂ ਜਿਹਦੇ ਵਿੱਚ ਕਾਹ ਵੀ ਜਾਨ ਗਈ ਤੇ ਉਹਦੇ ਵਿੱਚ 110 ਸਾਲ ਦੀ ਸਜ਼ਾ ਹੋ ਗਈ ਐਕਸੀਡੈਂਟ ਕੋਈ ਕਰਦਾ ਨਹੀਂ ਇਹ ਐਕਸੀਡੈਂਟ ਜਿਹਨੂੰ ਕਹਿ ਹੀ ਦਿੱਤਾ ਉਹ ਹੋਇਆ ਹੈ ਮਤਲਬ ਲਾਪਰਵਾਹੀ ਤਾਂ ਸੀ ਹਾਂ ਬਿਲਕੁਲ ਲਾਪਰਵਾਹੀ ਸੀਗੀ ਜੇ ਤੁਸੀਂ ਧਿਆਨ ਨਾਲ ਉਸ ਵੀਡੀਓ ਨੂੰ ਵੇਖੋਗੇ ਤਾਂ ਬਿਲਕੁਲ ਸਾਡੇ ਬੰਦੇ ਦੀ ਗਲਤੀ ਹੈ ਜਦੋਂ ਵੇਖਦੇ ਹਾਂ ਪੂਰੀ ਵੀਡੀਓ ਨੂੰ ਉਸ ਬੰਦੇ ਨੇ ਬ੍ਰੇਕ ਦੇ ਉੱਤੇ ਪੈਰ ਵੀ ਨਹੀਂ ਰੱਖਿਆ ਟੂ ਐਕਸੀਡੈਂਟ ਜਿਹੜੀ ਜਿਹੜਾ ਚੱਲ ਰਹੀ ਸੀ ਨਾ ਚਰਚਾ ਉਹ ਸਭ ਖਤਮ ਹੈ ਹੁਣ ਪੋਲਿਟੀਕਲ ਸਿਸਟਮ ਤੇ ਹੈ ਤੁਸੀਂ ਮੰਨ ਕੇ ਚੱਲੋ ਜੇ ਸਿਚੁਏਸ਼ਨ ਦੇ ਵਿੱਚ ਹੈਗਾ ਜੇ ਵਕੀਲ ਕਰਦੇ ਆ ਇਹ ਸਾਰਾ ਕੁਝ ਕਰਦੇ ਆ ਉਹ 1 ਲੱਖ 1.5 ਲੱਖ ਡਾਲਰ ਉਹਨਾਂ ਦਾ ਲੱਗਣਾ ਆ 1.5 2 ਸਾਲ 3 ਸਾਲ ਕੇਸ ਚੱਲ ਸਕਦਾ ਹੈ ਕਿ ਪਿਛਲੇ ਦਿਨੀ ਇੱਕ ਗਲਤ ਯੂ ਟਰਨਾ ਮਾਰਨ ਦੇ ਕਰਕੇ ਇੱਕ ਵੱਡਾ ਹਾਦਸਾ ਹੁੰਦਾ ਥਿਸ ਵਿੱਚ ਤਿੰਨ ਅਮਰੀਕਨ ਦੀ ਜਿਹੜੀ ਜਾਨ ਚਲੀ ਜਾਂਦੀ ਹੈ ਉਸ ਤੋਂ ਬਾਅਦ ਇਹ ਇਸ਼ੂ ਇੱਕ ਬਹੁਤ ਵੱਡਾ ਬਣ ਜਾਂਦਾ ਹੈ ਕਿ ਖਾਸ ਕਰਕੇ ਪੂਰੇ ਟਰੱਕਰਸ ਨੂੰ ਟਾਰਗੇਟ ਕੀਤਾ ਜਾਂਦਾ ਹੈ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਉਸ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਗਲਤ ਇਫਰਮੇਸ਼ਨ ਫੈਲਦੀਆਂ ਨੇ ਇਸ ਸਾਰੇ ਕਾਸੇ ਦੀ ਜਾਣਕਾਰੀ ਦੇ ਵਾਸਤੇ ਸਾਡੇ ਨਾਲ ਨੇ ਰੌਬਿੰਦ ਸਿੰਘ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਰੌਬਿੰਦ ਜੀ ਤੁਸੀਂ ਜਿਹੜਾ ਇਹ ਸਾਰਾ ਇਨਸੀਡੈਂਟ ਸੋਸ਼ਲ ਮੀਡੀਆ ਤੇ ਦੇਖ ਦਿਓ ਪਹਿਲੇ ਦੱਸੋ ਤੁਹਾਡਾ ਪਹਿਲਾ ਵਿਚਾਰ ਇਸ ਦੀ ਬਾਬਤ ਕੀ ਹੈ ਜੋ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਅਫਵਾਹਾਂ ਬਹੁਤ ਜ਼ਿਆਦਾ ਫਲਾਈਆਂ ਜਾਂਦੀਆਂ ਨੇ ਕਿ ਉਸ ਨੂੰ ਹਰਜਿੰਦਰ ਸਿੰਘ ਨੂੰ 45 ਸਾਲ ਦੀ ਕੈਦ ਬੋਲ ਗਈ ਮਤਲਬ ਤੁਹੋ ਵੀ ਦੇ ਵਿੱਚ ਕਿੰਨੀ ਕਿ ਸਚਾਈ ਹੈ ਨਹੀਂ ਹਾਂ ਇਦਾਂ ਦਾ ਕੁਝ ਨਹੀਂ ਹੋਇਆ ਹਜੇ ਕਿਉਂਕਿ ਇਹ ਅਗਿਆਸੇ ਲਾਏ ਜਾ ਰਹੇ ਨੇ ਵੀ ਇੱਕ ਜਿਹੜੀ ਆ ਜਿਹੜੀ ਇੱਕ ਕਤਲ ਦੀ ਜਿਹੜੀ ਇੱਕ ਮੌਤ ਦੀ ਸਜ਼ਾ 15 ਸਾਲ ਦੀ ਹੈ ਤੇ ਜੇ ਉਹ ਤਿੰਨ ਕਾਊਂਟ ਹੁੰਦੇ ਨੇ ਤੇ 45 ਸਾਲ ਦੀ ਹੈ ਹਨ ਉਹ ਜੱਜ ਤੇ ਡਿਪੈਂਡ ਕਰਦਾ ਵੀ ਉਹ ਕਿਸ ਢੰਗ ਨਾਲ ਉਸ ਨੂੰ ਲੈਂਦੇ ਨੇ ਜੀ ਆ ਉਹ ਕਿੰਨੀ ਕਿੰਨੀ ਸਜ਼ਾ ਦਿੰਦੇ ਨੇ ਇਦਾਂ ਦਾ ਕੁਝ ਨਹੀਂਗਾ ਉਹ ਇੱਕ ਅਗਿਆਸਾ ਲਾਇਆ ਗਿਆ ਇਸ ਤੋਂ ਵੱਧ ਵੀ ਸਕਦੇ ਤੇ ਘੱਟ ਵੀ ਸਕਦੇ ਆ ਬਿਲਕੁਲ ਜੀ ਇਹ ਜੱਜ ਤੇ ਡਿਪੈਂਡ ਹੈ ਉਹ ਤਿੰਨਾਂ ਦੀ ਇੱਕੋ ਕਰ ਸਕਦਾ 15 ਸਾਲ ਦੀ ਦੇ ਸਕਦਾ ਉਹ 45 ਸਾਲ ਦੀ ਦੇ ਸਕਦਾ ਉਹ ਉਹਦੇ ਹੱਥ ਆ ਆਈ ਥਿੰਕ ਮੈਂ ਥੋੜਾ ਜਿਹਾ ਪਿੱਛੇ ਲੈ ਜਾਣਾ ਡੈਨਵਰ ਦੇ ਵਿੱਚ ਥੋੜਾ ਟਾਈਮ ਪਹਿਲੇ ਇੱਕ ਐਕਸੀਡੈਂਟ ਹੋਇਆ ਸੀ 스ਪੈਨਿਸ਼ ਬੰਦੇ ਦੂਜੇ ਦੇ ਵਿੱਚ ਕਾਫੀ ਜਾਨਾਂ ਗਈਆਂ ਸਨ ਤੇ ਉਹਦੇ ਵਿੱਚ 110 ਸਾਲ ਦੀ ਸਜ਼ਾ ਹੋਈ ਸੀ ਕਿਉਂਕਿ ਇਮੋਸ਼ਨ ਜਿਵੇਂ ਕੰਮ ਕਰਦੇ ਨੇ ਇਹਨਾਂ ਚੀਜ਼ਾਂ 'ਚ ਕਿਸੇ ਦਾ ਪਰਿਵਾਰ ਉੱਜੜ ਜਾਣਾ ਉਹਦੇ ਵਿੱਚ ਮਲਟੀਪਲ ਫੈਮਿਲੀਜ਼ ਦਾ ਜਿਹੜਾ ਨੁਕਸਾਨ ਹੋਇਆ ਸੀ ਸੋ 110 ਸਾਲ ਦੀ ਸਜ਼ਾ ਹੋਈ ਸੀ ਫਿਰ ਉਹ ਹਿਊਮਨਿਟੇਰੀਅਨ ਕਾਜ਼ਸ ਦੀ ਗੱਲ ਹੁੰਦੀ ਹੈ ਵੀ ਉਹ ਦੁਨੀਆ ਇਕੱਠੀ ਹੋਈ ਵੀ ਐਕਸੀਡੈਂਟ ਕੋਈ ਕਰਦਾ ਨਹੀਂ ਇਹ ਐਕਸੀਡੈਂਟ ਜੇ ਨੂੰ ਕਹਿ ਹੀ ਦਿੱਤਾ ਉਹ ਹੋਇਆ ਹੈ ਮਤਲਬ ਲਾਪਰਵਾਹੀ ਦਾ ਸੀ ਹਾਂ ਬਿਲਕੁਲ ਲਾਪਰਵਾਹੀ ਸੀਗੀ ਹੁਣ ਉਹ ਜੇ ਅਪ ਸਾਰੀਆਂ ਚੀਜ਼ਾਂ ਨੂੰ ਵੇਖ ਲਈ ਹੈ ਨਾ ਜੀ ਇਹਨੂੰ ਬੜੀ ਸਿੰਪਲ ਪੰਜਾਬੀ ਭਾਸ਼ਾ ਚ ਜੇ ਬੰਦਾ ਫੜਿਆ ਜੇ ਤਾਂ ਚੋਰ ਜੇ ਨਾ ਫੜਿਆ ਜੇ ਤਾਂ ਸਾਧ ਇਹ ਪਹਿਲੇ ਵੀ ਬਜਦੇ ਨੇ ਜੀ ਹੁਣ ਵੀ ਵੱਜ ਰਹੇ ਨੇ ਆਈ ਥਿੰਕ ਉਸ ਉਸ ਜਿਹੜੀਆਂ ਇਨਸੀਡੈਂਟ ਤੋਂ ਬਾਅਦ ਬਹੁਤ ਸਾਰੀਆਂ ਵੀਡੀਓਜ਼ ਆਈਆਂ ਉਹ ਸਕੂਲ ਬੱਸ ਬੱਸ ਭਰੀ ਬੱਚਿਆਂ ਨਾਲ ਉਹ ਮਾਰ ਰਹੀ ਹੈ ਬੜੀਆਂ ਪਹਿਲੇ ਵੀ ਵੱਜਦੀਆਂ ਸੀ ਹੁਣ ਵੀ ਵੱਜਦੀਆਂ ਨੇ ਅੱਗੇ ਵੱਜੀ ਜਾਣੀਆਂ ਗੱਲ ਉਹ ਵੀ ਉਹਦੇ ਵਿੱਚ ਨੁਕਸਾਨ ਹੋ ਗਿਆ ਜਾਂ ਉਹਨੇ ਵੀ ਨਹੀਂ ਦੇਖਿਆ ਤੇ ਜੇ ਤੁਸੀਂ ਧਿਆਨ ਨਾਲ ਉਸ ਵੀਡੀਓ ਨੂੰ ਦੇਖੋਗੇ ਤਾਂ ਬਿਲਕੁਲ ਸਾਡੇ ਬੰਦੇ ਦੀ ਗਲਤੀ ਹੈ ਇਹ ਨਹੀਂਗਾ ਸੀ ਨਕਾਰ ਨਹੀਂ ਰਹੇ ਪਰ ਤੁਸੀਂ ਪਿਛਲੀ ਗੱਡੀ ਦੇ ਜਦੋਂ ਦੇਖਦੇ ਹੋ ਪੂਰੀ ਵੀਡੀਓ ਨੂੰ ਉਸ ਬੰਦੇ ਨੇ ਬ੍ਰੇਕ ਦੇ ਉੱਤੇ ਪੈਰ ਵੀ ਨਹੀਂ ਰੱਖਿਆ ਬਚਾ ਹੋ ਸਕਦਾ ਸੀ ਨੁਕਸਾਨ ਇਹ ਗੱਲ ਹੈ ਵੀ ਹੋਣਾ ਸੀ ਬਟ ਇੰਨਾ ਨਹੀਂ ਅੱਛਾ ਇਹ ਦੱਸੋ ਵੀ ਜਦੋਂ ਅਸੀਂ ਇਹ ਸਾਰਾ ਵਰਤਾਰਾ ਦੇਖਦੇ ਆ ਪਹਿਲੇ ਪਹਿਲੇ ਸਾਡੇ ਭਾਈਚਾਰਾ ਵੱਲੋਂ ਵੀ ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਜਾਂਦਾ ਹੈ ਵੀ ਬਹੁਤ ਗਲਤ ਹੋਇਆ ਜੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ ਬਹੁਤ ਜ਼ਿਆਦਾ ਟਾਰਗੇਟ ਕੀਤਾ ਗਿਆ ਪਰ ਉਸ ਤੋਂ ਬਾਅਦ ਜੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਇਸ ਨੂੰ ਨੈਰੇਟਿਵ ਜਿਹੜਾ ਸਿਰਜਿਆ ਗਿਆ ਇਹਨੂੰ ਪੋਲਿਟੀਕਲ ਤੌਰ ਦੇ ਉੱਤੇ ਵੀ ਦੇਖਿਆ ਗਿਆ ਵੀ ਇਹ ਡੈਮੋਕ੍ਰੇਟਸ ਤੇ ਰਿਪਬਲਿਕਨ ਵੱਲੋਂ ਵੀ ਇਸ ਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਅੱਜ ਦੇ ਦਿਨ ਦੇ ਉੱਤੇ ਜਿਹੜੀ ਅੱਜ ਦੀ ਪੋਜੀਸ਼ਨ ਹੈ ਉਸ ਨੂੰ ਤੁਸੀਂ ਕਿਵੇਂ ਦੇਖਦੇ ਇਹ ਜਿਹੜਾ ਐਕਸੀਡੈਂਟ ਦੇ ਮੁੱਦੇ ਤੋਂ ਦੂਰ ਹੋ ਗਈ ਗੱਲ ਬਹੁਤ ਐਕਸੀਡੈਂਟ ਵਾਲੀ ਜਿਹੜੀ ਜਿਹੜਾ ਚੱਲ ਰਹੀ ਸੀ ਨਾ ਚਰਚਾ ਉਹ ਸਭ ਖਤਮ ਹੈ ਹੁਣ ਪੋਲੀਟੀਕਲ ਸਿਸਟਮ ਚੱਲਿਆ ਪਹਿਲੇ ਉਸ ਬੰਦੇ ਨੂੰ ਉੱਥੇ ਰਹਿ ਰਹਿੰਦਾ ਮੋਰਟਲ ਲੈਂਦਾ ਉੱਥੇ ਉਸ ਤੋਂ ਬਾਅਦ ਉਹਨੂੰ ਫ੍ਰੀ ਟੂ ਗੋ ਕਰਤਾ ਇੱਕ ਵਾਰੀ ਤੁਸੀਂ ਲੈ ਕੇ ਜੇ ਤੋ ਹੀ ਐਡਾ ਵੱਡਾ ਇਨਸੀਡੈਂਟ ਹੋਇਆ ਪੁਲਿਸ ਵੀ ਆ ਸਾਰੇ ਉੱਥੇ ਨੇ ਤੁਸੀਂ ਸਾਰੀਆਂ ਵੀਡੀਓਜ਼ ਦੇਖ ਰਹੇ ਹੋ ਨਾ ਜਦੋਂ ਉਹ ਉੱਥੇ ਹੀ ਆ ਤੁਸੀਂ ਅਰੈਸਟ ਕਰਨਾ ਹੈ ਜਾਂ ਕੁਝ ਵੀ ਕਰਨਾ ਤੁਸੀਂ ਉੱਥੇ ਉਹਨੂੰ ਹੋਲਡ ਕਰ ਸਕਦੇ ਹੋ ਡੇਟੇਨ ਕਰ ਸਕਦੇ ਹੋ ਅਰੈਸਟ ਕਰ ਸਕਦੇ ਹੋ ਸਾਰਾ ਕੁਝ ਆ ਉਹ ਬੰਦਾ ਉੱਥੋਂ ਫਲਾਈਟ ਲੈ ਕੇ ਵਾਪਸ ਆਉਂਦਾ ਠੀਕ ਹੈ ਕੌਣ ਦੇ ਵਿੱਚ ਉਸ ਤੋਂ ਬਾਅਦ ਉਹਨੂੰ ਸਪੈਸ਼ਲ ਪਲੇਨ ਆਉਂਦਾ ਗਵਰਨਰ ਆਉਂਦਾ ਕਾਲਰ ਤੋ ਫੜਦਾ ਲੈ ਕੇ ਜਾਂਦਾ ਇਹ ਇਹ ਉਹ ਐਡਾ ਉਹਨੇ ਕੋਈ ਮਤਲਬ ਇੰਟੈਂਸ਼ਨਲੀ ਮਰਡਰ ਨਹੀਂ ਕੀਤੇ ਉਹ ਟੈਰਰਿਸਟ ਨਹੀਂ ਹੈਗਾ ਐਕਸੀਡੈਂਟ ਹੋਇਆ ਜੀ ਉਹਦੇ ਵਿੱਚ ਕੁਝ ਮਤਲਬ ਤੁਸੀਂ ਉਸ ਬੰਦੇ ਨੂੰ ਟ੍ਰੀਟ ਇਦਾਂ ਕਰ ਰਹੇ ਹੋ ਜਿਵੇਂ ਉਹ ਦੁਨੀਆ ਦਾ ਸਭ ਤੋਂ ਵੱਡਾ ਕ੍ਰਾਈਮਨਲ ਤੁਸੀਂ ਫੜ ਲਿਆ ਹੁੰਦਾ ਜਾਂ ਉਹ ਬਹੁਤ ਵੱਡੀ ਕਿਸੇ ਗੈਂਗ ਨਾਲ ਰਿਲੇਟਿਡ ਸੀਗਾ ਉਹ ਇੱਕ ਆਮ ਜੇ ਘਰ ਦਾ ਬੰਦਾ ਆਪਦੀ ਰੋਜੀ ਰੋਟੀ ਆਪਦੀ ਪਤਾ ਨਹੀਂ ਕਿਸ ਸੰਸਲੇ ਦੇ ਵਿੱਚ ਉਹ ਇਸ ਮੁਲਕੇ ਚ ਆਇਆ ਹੁਣ ਜਿੱਦਾਂ ਉਹ ਪਤਾ ਲੱਗ ਰਿਹਾ ਸੋਸ਼ਲ ਮੀਡੀਆ ਰਾਹੀਂ ਵੀ ਉਹਦੀ ਫੈਮਿਲੀ ਵੀ ਪਿੱਛੇ ਬਹੁਤ ਜ਼ਿਆਦਾ ਉਹ ਨਹੀਂ ਹੈਗੇ ਸਟਰੋਂਗ ਨਹੀਂ ਹੈਗੇ ਤੇ ਸਾਡੇ ਲੋਕ ਉਹਦਾ ਬਹੁਤ ਵੱਡੇ ਲੈਵਲ ਤੇ ਫਾਇਦਾ ਵੀ ਚੱਕ ਰਹੇ ਨੇ ਜਿਹੜੀ ਹਰ ਬੰਦਾ ਵਿਊਜ਼ ਲੈਣ ਲਈ ਵੀਡੀਓਜ਼ ਪੜਾ ਰਿਹਾ ਆ ਤੁਸੀਂ ਪਟੀਸ਼ਨ ਦਾ ਦੌਰ ਵੇਖਿਆ ਜਿਹੜਾ ਚੱਲਿਆ ਹਜੇ ਕੁਝ ਹੋਇਆ ਹੀ ਨਹੀਂ ਤੁਸੀਂ ਪਟੀਸ਼ਨ ਕਿਸ ਚੀ ਦੀ ਸਾਈਨ ਕਰ ਰਹੇ ਹੋ ਅੱਜ ਕੁਝ ਲੋਕ ਤਾਂ ਪਟੀਸ਼ਨ ਦੀ ਬਾਬਤ ਕਹਿ ਰਹੇ ਆ ਵੀ ਉਹ ਪਟੀਸ਼ਨ ਦਾ ਫਾਇਦਾ ਕੋਈ ਨਹੀਂ ਹੈ ਕਿਉਂਕਿ ਉਹਦੇ ਵਿੱਚ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਵੀ 45 ਸਾਲ ਦੀ ਇਹਨੂੰ ਕੈਦ ਬੋਲ ਗਈ ਹੈ ਤੇ ਇਸ ਨੂੰ ਮਾਫ ਕੀਤਾ ਜਾਵੇ ਵੀ ਇਹਦਾ ਲੱਗਦਾ ਨਹੀਂ ਵੀ ਇਹ ਤਾਂ ਜੱਜ ਨੂੰ ਪਹਿਲਾਂ ਹੀ ਦੱਸਿਆ ਜਾ ਰਿਹਾ ਹੈ ਵੀ ਇਹਦੀ 45 ਸਾਲ ਦੀ ਕੈਦ ਹੋਈ ਹੋਈ ਹੈ ਬਿਲਕੁਲ ਉਹ ਪਟੀਸ਼ਨ ਹਜੇ ਕੋਈ ਗਰਾਊਂਡ ਹੀ ਨਹੀਂ ਹੈ ਸਾਡੇ ਸਾਡੇ ਆਪਣੇਆਂ ਦੇ ਵਿੱਚ ਇਹ ਬੜੀ ਵੱਡੀ ਕਮੀ ਆ ਵੀ ਅਸੀਂ ਹਰ ਇੱਕ ਚੀਜ਼ ਤੋਂ ਵਿਊ ਲਾਹਾ ਲੈਣ ਦੀ ਕੋਸ਼ਿਸ਼ ਕਰਦੇ ਆਂ ਜੀ ਮਤਲਬ ਸਾਨੂੰ ਵਿਊ ਮਿਲ ਜਾਣ ਸਾਨੂੰ ਫੋਲੋਅਰਸ ਮਿਲ ਜਾਣ ਸਾਨੂੰ ਪੈਸਾ ਬਣ ਜਾਏ ਆਈ ਥਿੰਕ ਅੱਜ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਪਤਾ ਲੱਗਿਆ ਵੀ ਜਿਹੜਾ ਉਹ ਆਈ ਥਿੰਕ ਪਟੀਸ਼ਨ ਬਣਾਈ ਵੀ ਗਈ ਹੈ ਆਸਟ੍ਰੇਲੀਆ ਤੋਂ ਕਿਸੇ ਬੰਦੇ ਨੇ ਬਣਾਈ ਹੈ ਤੁਹਾਨੂੰ ਪਤਾ ਹੀ ਨਹੀਂ ਹੈ ਉਹ ਫੈਮਿਲੀ ਨਾਲ ਰਿਲੇਟਿਡ ਹੀ ਨਹੀਂ ਹੈ ਮੈਂ ਇੱਕ ਛੋਟੀ ਜਿਹੀ ਗੱਲ ਕਹਿਣੀ ਚਾਹਉਣਾ ਫਲੋਰੀਡਾ ਦੇ ਵਿੱਚ ਬੰਦੇ ਨੂੰ ਪੇਸ਼ ਕੀਤਾ ਗਿਆ ਜੀ ਜਿੱਥੋਂ ਤੱਕ ਮੈਂ ਉਹ ਵੀਡੀਓ ਨੂੰ ਵੇਖਦਾ ਆਂ ਸਮਝਦਾ ਆਂ ਉਸ ਬੰਦੇ ਦੇ ਸਿਰ ਤੇ ਪੱਗ ਨਹੀਂ ਹੈ ਤੁਸੀਂ ਦੇਖੋ ਨੰਗੇ ਸਰੂ ਨੂੰ ਦੁਨੀਆ ਦੇ ਸਾਹਮਣੇ ਉਹ ਉਹ ਜਿਹੜਾ ਏਡਾ ਵੱਡਾ ਕੇਸ ਬਣ ਗਿਆ ਉਹ ਅੱਜ ਦੁਨੀਆ ਦੇ ਸਾਹਮਣੇ ਹੈ ਨੰਗੇ ਸਰੂ ਨੂੰ ਉੱਥੇ ਖੜਾ ਕੀਤਾ ਗਿਆ ਸਾਡੇ ਸਾਡੇ ਸਾਨੂੰ ਕੀ ਦਰਸਾਇਆ ਜਾ ਰਿਹਾ ਹੈ ਪਹਿਲੀ ਚੀਜ਼ ਵੇਖੋ ਦੂਜੀ ਚੀਜ਼ ਮੈਨੂੰ ਨਹੀਂ ਲੱਗਿਆ ਉੱਥੇ ਉਹਦਾ ਕੋਈ ਵਕੀਲ ਵੀ ਹੈਗਾ ਇਹ ਨਹੀਂ ਲੱਗਦਾ ਵੀ ਉਹਦੇ ਜਿਹੜੇ ਅਧਿਕਾਰਾਂ ਦੀ ਹੋਂਦ ਹੈ ਬਿਲਕੁਲ ਬਿਲਕੁਲ ਹੋਇਆ ਤੁਸੀਂ ਇੱਕ ਚੀਜ਼ ਹੋਰ ਵੇਖਿਆ ਜੇ ਪਤਾ ਨਹੀਂ ਕਿਸੇ ਨੇ ਪਰ ਨੋਟ ਕੀਤੀ ਕਿ ਨਹੀਂ ਕੀਤੀ ਜਿਹੜਾ ਟ੍ਰਾਂਸਲੇਟਰ ਆ ਉਹ ਐਗਜੈਕਟ ਟ੍ਰਾਂਸਲੇਟ ਨਹੀਂ ਕਰ ਰਿਹਾ ਜੋ ਬੋਲਿਆ ਜਾ ਰਿਹਾ ਤੁਸੀਂ ਮਾੜੀ ਦੀ ਨਿਗ੍ਹਾ ਮਾਰਿਆ ਜੀ ਅੱਛਾ ਇੱਥੇ ਵੀ ਫਰਕ ਹੈ ਕੋਈ ਬਿਲਕੁਲ ਤੁਸੀਂ ਵੇਖ ਤੁਸੀਂ ਆਪ ਸੁਣਿਆ ਜਿਹੜੇ ਸਰੋਤੇ ਸੁਣ ਰਹੇ ਨੇ ਇੱਕ ਵਾਰੀ ਚੰਗੀ ਤਰ੍ਹਾਂ ਚੈੱਕ ਕਰਿਆ ਜੱਜ ਕੀ ਕਹਿ ਰਿਹਾ ਉਹਨੂੰ ਕਿਸ ਢੰਗ ਨਾਲ ਅੱਗੇ ਦੱਸਿਆ ਜਾ ਰਿਹਾ ਜਾਂ ਉਹ ਕੀ ਬੋਲ ਰਿਹਾ ਤੇ ਉਹਨੂੰ ਕਿਸ ਢੰਗ ਨਾਲ ਬੋਲਿਆ ਜਾ ਰਿਹਾ ਚਲੋ ਬੱਚਾ ਆਪਣੇ ਜਿਹੜਾ ਆਪਣਾ ਭਰਾ ਖੜਾ ਉੱਥੇ ਉਹ ਤਾਂ ਬਹੁਤ ਘੱਟ ਬੋਲ ਰਿਹਾ ਕਿਉਂਕਿ ਉਹਨੂੰ ਤਾਂ ਸਮਝ ਹੀ ਨਹੀਂ ਆ ਰਹੀ ਕਿਉਂਕਿ ਨਾ ਤੇ ਉਹਦੇ ਕੋਲ ਵਕੀਲ ਹੈ ਸਾਡੀ ਕਮਿਊਨਿਟੀ ਸਿਰਫ ਫੋਟੋਆਂ ਪਾ ਰਹੀ ਏ ਪੇਜ ਸਿਰਫ ਸ਼ ਵੀ ਸਾਡਾ ਪ੍ਰਾਜਾ ਕੰਮ ਹੋਣ ਵਾਲਾ ਗਰਾਊਂਡ ਲੈਵਲ ਦੇ ਉੱਤੇ ਉਹ ਨਹੀਂ ਹਜੇ ਸਟਾਰਟ ਹੋਇਆ ਕੋਈ ਨਹੀਂ ਕੁਝ ਹੋਇਆ ਹੀ ਨਹੀਂ ਹੈ ਹਰ ਬੰਦਾ ਭੱਜਿਆ ਫਟਾਫਟ ਅਸੀਂ ਵੀਊ ਲੈ ਲਈਏ ਫਟਾਫਟ ਅਸੀਂ ਪੈਸਾ ਕਮਾ ਲਈਏ ਆਪਦੀ ਫੇਮ ਲੈ ਲਈਏ ਉਹਦੇ ਵਾਸਤੇ ਮੈਨੂੰ ਨਹੀਂ ਲੱਗਦਾ ਹਜੇ ਤੱਕ ਕਿਸੇ ਨੇ ਵਕੀਲ ਵੀ ਕੀਤਾ ਮੈਨੂੰ ਨਹੀਂ ਲੱਗਦਾ ਕੋਈ ਵੀ ਜਿਹੜੀ ਜਥੇਬੰਦੀ ਅੱਗੇ ਆਈ ਹੈ ਉੱਥੇ ਕੋਈ ਵਕੀਲ ਨਹੀਂ ਵੇਖ ਰਿਹਾ ਤੁਸੀਂ ਕਿਤੇ ਵੀ ਮੈਂ ਸੁਣਿਆ ਹੀ ਨਹੀਂ ਹਜੇ ਤੱਕ ਕਿਸੇ ਨੇ ਇਹ ਮੁੱਦਾ ਚੱਕਿਆ ਹੋਵੇ ਬਿਯੂ ਦੇ ਸਿਰ ਤੇ ਪੱਗ ਨਹੀਂ ਹੈ ਜਰੂਰ ਡਾਕਟਰ ਸਾਹਿਬ ਦਾ ਧੰਨਵਾਦ ਕਰਾਂਗੇ ਸਵੈਮਾਨ ਜੀ ਦਾ ਉਹਨਾਂ ਦੀ ਮੈਂ ਵੀਡੀਓ ਵੇਖੀ ਹੈ ਉਹਨਾਂ ਨੇ ਬਿਲਕੁਲ ਹੀ ਮੁੱਦਾ ਚੱਕਿਆ ਤੇ ਉਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇਸ ਵਿਸ਼ੇ ਤੇ ਵੀ ਉਹ ਹਰ ਟਾਈਮ ਬੜੀ ਵਾਰੀ ਨੋਟਿਸ ਕੀਤਾ ਉਹਨਾਂ ਨੂੰ ਉਹ ਇਦਾਂ ਦੇ ਮੁੱਦੇ ਚੱਕਦੇ ਰਹਿੰਦੇ ਨੇ ਜਿਹੜੇ ਜਿਹੜੇ ਸਿੱਧੇ ਡਾਇਰੈਕਟ ਸਾਡੀ ਕਮਿਊਨਿਟੀ ਨੂੰ ਟਾਰਗੇਟ ਕਰਦੇ ਨੇ ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰਦੇ ਨੇ ਇਸ ਲਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅੱਛਾ ਇਹ ਜੇ ਅਸੀਂ ਗਰਾਊਂਡ ਲੈਵਲ ਦੇ ਉੱਤੇ ਜਿਹੜੇ ਕੰਮ ਹੋਣ ਵਾਲੇ ਤੁਸੀਂ ਦੱਸ ਸਕਦੇ ਵੀ ਮੇਨ ਕੰਮ ਸਭ ਤੋਂ ਪਹਿਲੇ ਇਹ ਉਸ ਬੰਦੇ ਨੂੰ ਇੱਕ ਬਹੁਤ ਵਧੀਆ ਵਕੀਲ ਚਾਹੀਦਾ ਜਿਹੜਾ ਉਹਦੇ ਕੇਸ ਦੀ ਪੈਰਵਾਈ ਕਰ ਸਕੇ ਫਿਰ ਗਵਾਹ ਚਾਹੀਦੇ ਨੇ ਬੜੀਆਂ ਚੀਜ਼ਾਂ ਨੇ ਸਾਰਾ ਕੁਝ ਹੀ ਹੈਗਾ ਉੱਥੇ ਉਸ ਤੋਂ ਬਾਅਦ ਵੀ ਆਪਾਂ ਨਾ ਇੱਕ ਪਾਸੇ ਭੱਜ ਤੁਰਦੇ ਆ ਹੁਣ ਬਹੁਤ ਗੋਰੇ ਵੀ ਸਪੋਰਟੇਜ ਨੇ ਬੜੇ ਅਗੇਂਸਟ ਵੀ ਨੇ ਹੁਣ ਮੁੱਦਾ ਉਹੀ ਗੱਲ ਪੋਲਿਟਿਕਸ ਹੋ ਗਿਆ ਰਿਪਬਲਿਕਨ ਡੈਮੋਕ੍ਰੇਟਸ ਸਿੱਧਾ ਗਵਰਨਰਨਸ ਦੀ ਲੜਾਈ ਚੱਲ ਪਈ ਤੁਸੀਂ ਵੇਖੋਗੇ ਇਹ ਇੱਕ ਐਕਸੀਡੈਂਟ ਰਿਹਾ ਹੀ ਨਹੀਂ ਉਹ ਐਕਸੀਡੈਂਟ ਤੋਂ ਤਾਂ ਬਹੁਤ ਦੂਰ ਲੈ ਗਏ ਨੇ ਇਹਨੂੰ ਗੈਵਿਨ ਨਿਊਸਮ ਇਥੋਂ ਜਿਹੜਾ ਆਪਣਾ ਕੈਲੀਫੋਰਨੀਆ ਦਾ ਗਵਰਨਰ ਹੈ ਤੇ ਉਸ ਤੋਂ ਬਾਅਦ ਵਰਲਰੀਡਾ ਦਾ ਗਵਰਨਰ ਇਹਨਾਂ ਦੀ ਲੜਾਈ ਚੱਲ ਪਈ ਹੈ ਇਲੀਗਲ ਇਮੀਗਰੈਂਟ ਇਲੀਗਲ ਇਮੀਗਰੈਂਟ ਕਿਵੇਂ ਆ ਹਾਂਜੀ ਜਿਸ ਨੂੰ ਇੱਥੇ ਦੇ ਜਿਹੜਾ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਹੈ ਡੀ ਐਚ ਐਸ ਉਸ ਬੋਲੋ ਨੂੰ ਵਰਕ ਪਰਮਿਟ ਦਿੱਤਾ ਗਿਆ ਹੋਵੇ ਵਰਕ ਅਥੋਰਾਈਜੇਸ਼ਨ ਹੋਵੇ ਲੀਗਲੀ ਤੌਰ ਤੇ ਉਸਨੇ ਡੀ ਐਮ ਬੀ ਨੇ ਉਸ ਨੂੰ ਸੀ ਡੀ ਐਲ ਦਿੱਤਾ ਗਿਆ ਹੋਵੇ ਤੇ ਫਿਰ ਉਸ ਨੂੰ ਤੁਸੀਂ ਕਿਵੇਂ ਕਹਿ ਸਕਦੇ ਵੀ ਇਲੀਗਲ ਇਹ ਇਹ ਕੇਸ ਹੋਣਾ ਚਾਹੀਦਾ ਫਿਰ ਤੁਸੀਂ ਸਿੱਧਾ ਜੇ ਤੁਹਾਨੂੰ ਨਿਸ਼ਾਨਾ ਕਰਨਾ ਚਾਹੀਦਾ ਤੁਸੀਂ ਫਿਰ ਸਟੇਟ ਨੂੰ ਕਰੋ ਬਿਲਕੁਲ ਹੋ ਕੀ ਰਿਹਾ ਜੀ ਇਲੀਗਲ ਇਮੀਗਰੈਂਟ ਦਾ ਨਾ ਜਿਹੜਾ ਆਲਰੇਡੀ ਇਮੀਗ੍ਰੇਸ਼ਨ ਵਿੱਚ ਬਹੁਤ ਜਿਹੜਾ ਰੌਲਾ ਚੱਲ ਰਿਹਾ ਹੈ ਨਾ ਸਾਨੂੰ ਇਹ ਚੀਜ਼ ਸਮਝਣ ਦੀ ਲੋੜ ਹੈ ਹਰ ਕੋਈ ਇਲੀਗਲ ਇਮੀਗਰੈਂਟ ਕਹਿੰਦਾ ਬੰਦਾ ਕਿਸੇ ਵੀ ਸਟੇਟਸ ਤੇ ਹੋ ਸਕਦਾ ਜਿੱਦਾਂ ਹੁਣ ਪਤਾ ਲੱਗ ਰਿਹਾ ਵੀ ਉਹ ਪੈਂਡਿੰਗ ਇਸਾਈਲੀ ਸੀਗਾ ਉਹ ਇਲੀਗਲ ਨਹੀਂ ਸੀਗਾ ਆਪ ਦੀ ਜਾਨ ਬਚਾਉਣ ਲਈ ਕੋਈ ਬੰਦਾ ਕਿਤੋਂ ਵੀ ਆਇਆ ਉਹਦੀ ਜ਼ਿੰਦਗੀ ਚ ਉਹਦਾ ਕੀ ਚੱਲ ਰਿਹਾ ਆਪਾਂ ਇਹ ਸਿੱਧੇ ਨਹੀਂ ਜਾ ਸਕਦੇ ਆਪਾਂ ਨੂੰ ਪਤਾ ਨਹੀਂ ਆ ਉਹ ਬੰਦਾ ਤੁਹਾਡੇ ਮੁਲਕ ਵਿੱਚ ਆਇਆ ਉਹਨੇ ਤੁਹਾਡੇ ਹਰ ਇੱਕ ਚੀਜ਼ ਨੂੰ ਫੋਲੋ ਕੀਤਾ ਤੁਸੀਂ ਉਹਨੂੰ ਪੈਂਡਿੰਗ ਨਿਸਾਇਲੀ ਦੀ ਕੈਟਾਗਰੀ ਚ ਰੱਖਿਆ ਹੋਇਆ ਤੁਸੀਂ ਉਹਨੂੰ ਵਰਕ ਅਥੋਰਾਈਜੇਸ਼ਨ ਦਿੱਤੀ ਹੋਈ ਏ ਉਹਨੂੰ ਸਾਰਾ ਕੁਝ ਦਿੱਤਾ ਹੋਇਆ ਤੇ ਇਲੀਗਲ ਇਮੀਗਰੈਂਟ ਕਿੱਦਾਂ ਹੋਇਆ ਅਨ ਡਾਕੂਮੈਂਟਡ ਬੰਦਾ ਜ਼ਰੂਰ ਹੈ ਜਿੰਦੀ ਹਜੇ ਫਾਈਲ ਪੈਂਡਿੰਗ ਦੇ ਵਿੱਚ ਹੈ ਜਿਹੜੀ ਤੁਸੀਂ ਹਜੇ ਸੁਣਵਾਈ ਕਰਨੀ ਹੈ ਉਹਦੇ ਫੈਸਲੇ ਤੇ ਤੁਸੀਂ ਵੀ ਨਹੀਂ ਪਹੁੰਚੇ ਹਜੇ ਸਰਕਾਰ ਡੀਐਚਐਸ ਨੇ ਫੈਸਲਾ ਦੇਣਾ ਇਮੀਗ੍ਰੇਸ਼ਨ ਨੇ ਫੈਸਲਾ ਦੇਣਾ ਦਿੱਤਾ ਨਹੀਂ ਉਹ ਪੈਂਡਿੰਗ ਦੇ ਵਿੱਚ ਸੋ ਇਹ ਆਪਾਂ ਇਹ ਜਿਹੜਾ ਦੂਜੇ ਪਾਸੇ ਇਲੀਗਲ ਇਮੀਗ੍ਰੇਸ਼ਨ ਦਾ ਬਹੁਤ ਵੱਡਾ ਰੌਲਾ ਚੱਲ ਰਿਹਾ ਹਨ ਜੀ ਇਹ ਸਾਰਾ ਕਿਤੇ ਨਾ ਕਿਤੇ ਉਸ ਸੀ ਨਾਲ ਜੋੜਿਆ ਜਾ ਰਿਹਾ ਤੇ ਉਹ ਉਹ ਮਤਲਬ ਉਹਦੇ ਕਰਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਨੂੰ ਅੱਗੇ ਛੁੱਟਿਆ ਜਾ ਰਿਹਾ ਹੁਣ ਸਾਡੀ ਕਮਿਊਨਿਟੀ ਨੂੰ ਡੀਫੇਮ ਕਰਨ ਦੀ ਗੱਲ ਕੀਤੀ ਹੋ ਰਹੀ ਹੈ ਇੱਕ ਬੰਦੇ ਨੂੰ ਤੁਸੀਂ ਹੱਥ ਪੈਰ ਅਚ ਬੇੜੀਆਂ ਪਾਈਆਂ ਨੇ ਸਪੈਸ਼ਲ ਚਾਰਟਰ ਪਲੇਨ ਆਉਂਦਾ ਉਹਨੂੰ ਲੈ ਕੇ ਜਾਂਦਾ ਫਿਰ ਉਹ ਵੀਡੀਓਜ਼ ਪ੍ਰੋਪਰ ਬਣਦੀਆਂ ਤੁਸੀਂ ਉਹ ਵੇਖੋ ਪੂਰਾ ਇੱਕ ਨਰੇਟਿਵ ਸਿਰਜਿਆ ਜਾ ਰਿਹਾ ਹੈ ਡੀਫੇਮ ਕੀਤਾ ਜਾ ਰਿਹਾ ਉਹ ਸਿਰਫ ਆਪਦੀ ਲੜਾਈ ਦੇ ਵਿੱਚ ਤੇ ਜਿਹਦੇ ਵਿੱਚ ਪੈਸਾਰੀਆਂ ਇੱਕ ਭਾਈਚਾਰਾ ਸਪੈਸ਼ਲ ਉਹ ਚਿੱਤੇ ਤੌਰ ਤੇ ਬਿਲਕੁਲ ਸਾਡਾ ਤੁਸੀਂ ਸਾਡੇ ਜਿਹੜੇ ਲੋਕ ਨੇ ਤੁਸੀਂ ਸੋਸ਼ਲ ਮੀਡੀਆ ਖੋਲੋ ਹਰ ਬੰਦਾ ਸਿਰਫ ਇੱਕੋ ਹੀ ਗੱਲ ਆਪਦੀ ਤੋਰਾ ਰਿਹਾ ਹੈ ਤੁਸੀਂ ਠੀਕ ਹੈ ਜੀ ਗਲਤੀਆਂ ਹੁੰਦੀਆਂ ਨੇ ਉਸ ਬੰਦੇ ਤੋਂ ਗਲਤੀ ਹੋਈ ਆ ਬਣਦੀ ਸਜ਼ਾ ਗਲਤੀ ਦੀ ਕਾਨੂੰਨ ਦੇ ਮਤਲਬ ਜੀ ਕਾਨੂੰਨ ਕੋਈ ਚੀਜ਼ ਹੈ ਕਾਨੂੰਨ ਦੇ ਮਤਲਬ ਕੋ ਉਸ ਦੀ ਜੋ ਸਜ਼ਾ ਬੰਦੀ ਆ ਉਹ ਦੋ ਅਸੀਂ ਬਿਲਕੁਲ ਸਾਨੂੰ ਦੁੱਖ ਆ ਜਿਹੜੇ ਬੰਦੇ ਚਲੇ ਗਏ ਨੇ ਅਸੀਂ ਉਹਨਾਂ ਨੂੰ ਵਾਪਸ ਨਹੀਂ ਲਿਆ ਸਕਦੇ ਅਸੀਂ ਸਾਰੇ ਪਰਿਵਾਰ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦੇ ਆ ਐਜ਼ ਅਨ ਕਮਿਊਨਿਟੀ ਅਸੀਂ ਮਾਫੀ ਮੰਗਦੇ ਆ ਜੀ ਬਿਲਕੁਲ ਉਸ ਨੂੰ ਗਲਤੀ ਹੋਈ ਆ ਉਹਨੂੰ ਇਹ ਚੀਜ਼ ਸਮਝ ਨਹੀਂ ਜਾਈਦੀ ਸੀ ਫਸਟ ਪਤਾ ਨਹੀਂ ਉਹਨੇ ਕਿਸ ਕਾਰਨ ਕਰਕੇ ਉਥੋਂ ਯੂਟਰਨ ਮਾਰਿਆ ਕਿਸੇ ਵੀ ਕਾਰਨ ਕਰਕੇ ਮਾਰਿਆ ਉਹ ਗਲਤ ਸੀਗਾ ਅਸੀਂ ਇਸ ਗੱਲ ਨਾਲ ਬਿਲਕੁਲ ਐਗਰੀ ਹਾਂ ਉਹਦੀ ਇਹ ਇੱਕ ਬਹੁਤ ਵੱਡੀ ਗਲਤੀ ਹੈ ਜਿਸ ਨੇ ਤਿੰਨ ਜਾਨਾਂ ਗਵਾਤੀਆਂ ਪਰ ਅਸੀਂ ਉਹਨਾਂ ਦੇ ਬੰਦੇ ਵਾਪਸ ਨਹੀਂ ਲਿਆ ਸਕਦੇ ਪਰ ਉਸ ਚੀਜ਼ ਨੂੰ ਇੱਕ ਬਹੁਤ ਹੀ ਗਲਤ ਪਾਸੇ ਅੱਜ ਉਹ ਭਰਾ ਸਾਡਾ ਫਸਿਆ ਹੋਇਆ ਹੈ ਇਹ ਸਾਨੂੰ ਇਹ ਸਾਨੂੰ ਬਿਲਕੁਲ ਕਲੀਅਰਲੀ ਸੋਚਣਾ ਚਾਹੀਦਾ ਹੈ ਕਦੀ ਗਲਤੀ ਕਿਸੇ ਤੋਂ ਨਹੀਂ ਹੋ ਸਕਦੀ ਇਨਸਾਨ ਗਲਤੀਆਂ ਦਾ ਬੁੱਤਲਾ ਹੀ ਸ਼ੁਰੂ ਤੋਂ ਸੁਣਦੇ ਹਾਂ ਨਾ ਇਹ ਗੱਲ ਵੀ ਇਨਸਾਨ ਗਲਤੀਆਂ ਦਾ ਬੁੱਤਲਾ ਗਲਤੀ ਕੋਈ ਵੀ ਕਰ ਸਕਦਾ ਹੈ ਜੀ ਸੋ ਸਾਨੂੰ ਲੋੜ ਆ ਇਕੱਠੇ ਹੋਣ ਦੀ ਹੰਬਲਾ ਮਾਰਨ ਦੀ ਉਹਦੀ ਪਰਿਵਾਰ ਤੱਕ ਰੀਚ ਕਰੋ ਆਈ ਥਿੰਕ ਹੁਣ ਕੁਝ ਜਥੇਬੰਦੀਆਂ ਅੱਗੇ ਆਈਆਂ ਨੇ ਤੇ ਉਹ ਕੋਸ਼ਿਸ਼ ਕਰ ਰਹੇ ਨੇ ਅਟਰਨੀਜ਼ ਨੂੰ ਕਰਨ ਦੀ ਪਰ ਇੱਕ ਚੀਜ਼ ਸਾਰਿਆਂ ਨੂੰ ਬੇਨਤੀ ਹੈ ਇਹ ਸਿਰਫ ਨਾਮ ਖੱਟਣ ਦੇ ਚੱਕਰਾਂ ਦੇ ਵਿੱਚ ਪੈਸਾ ਇਕੱਠਾ ਕਰਨ ਦੇ ਚੱਕਰਾਂ ਦੇ ਵਿੱਚ ਅਸੀਂ ਕਮਿਊਨਿਟੀ ਦਾ ਫਿਰ ਤੋਂ ਨੁਕਸਾਨ ਨਾ ਕਰ ਦਈਏ ਹੁੰਦਾ ਸਾਡੇਆਂ ਜੀਆ ਸੌਰੀ ਟੂ ਸੇ ਮੈਂ ਦੋ ਗੱਲਾਂ ਕੋੜੀਆਂ ਨੇ ਜਦੋਂ ਵੀ ਅਦਾਂ ਦਾ ਕੁਝ ਹੁੰਦਾ ਨਾ ਕਮਿਊਨਿਟੀ ਦੀਆਂ ਵਕ ਵਕ ਜਥੇਬੰਦੀਆਂ ਅੱਗੇ ਆ ਜਾਂਦੀਆਂ ਨੇ ਡਿਫਰੈਂਟ ਵੇਸ ਤੋਂ ਕਈ ਕਈ ਸਿਰਫ ਪੈਸਾ ਇਕੱਠਾ ਕਰਨ ਆ ਜਾਂਦੇ ਨੇ ਪੈਸਾ ਇਕੱਠਾ ਕਰਨ ਦਾ ਨਾਮ ਚਮਕਾਣ ਵੀ ਆ ਜਾਂਦੇ ਬਿਲਕੁਲ ਸੋ ਪਲੀਜ਼ ਰਿਕੁਐਸਟ ਹੈ ਜੇ ਕੋਈ ਕੋਈ ਵੀ ਬੰਦਾ ਜੇ ਪੈਸੇ ਦੇ ਰਿਹਾ ਨਾ ਤੇ ਪਹਿਲੇ ਚੈੱਕ ਕਰਿਆ ਜੇ ਤੁਸੀਂ ਪੈਸੇ ਦੇ ਕਿਹਨੂੰ ਰਹਿ ਜੇ ਬਿਲਕੁਲ ਤੇ ਪੈਸੇ ਜਿਹੜਾ ਦੇ ਰਿਹਾ ਉਹਦਾ ਹੱਕ ਹੈ ਜੇ ਤੁਸੀਂ ਕਿਸੇ ਨੂੰ ਡੋਨੇਟ ਕੀਤਾ ਤੇ ਬੇਸ਼ੱਕ ਅਗਲੇ ਦਾ ਪ੍ਰੋਪਰ ਪੇਜ ਲਓ ਪੁੱਛੋ ਦੱਸੋ ਤੇ ਉੱਥੇ ਪੋਸਟ ਕਰੋ ਵੀ ਹਾਂ ਜੀ ਇਸ ਬੰਦੇ ਨੂੰ ਪੈਸਾ ਦੇ ਰਹੇ ਆ ਇਹ ਸਪੋਰਟ ਵਾਸਤੇ ਦੇ ਰਹੇ ਆ ਕਿਉਂਕਿ ਪੈਸਾ ਇਕੱਠਾ ਕਰਕੇ ਚੱਲ ਜਾਣਾ ਜੇ ਉਹਦਾ ਕੱਲ ਨੂੰ ਫਾਇਦਾ ਨਾ ਹੋਇਆ ਵਕੀਲ ਨਾ ਕੀਤਾ ਗਿਆ ਤਾਂ ਸਾਨੂੰ ਨੁਕਸਾਨ ਹੋਏਗਾ ਬਿਲਕੁਲ ਜੀ ਭਾਈਚਾਰੇ ਨੂੰ ਬਿਲਕੁਲ ਹੋਣਾ ਜੀ ਕਿਉਂਕਿ ਤੁਸੀਂ ਮੰਨ ਕੇ ਚਲੋ ਜੇ ਸਿਚੁਏਸ਼ਨ ਦੇ ਵਿੱਚ ਹੈਗਾ ਜੇ ਵਕੀਲ ਕਰਦੇ ਆ ਇਹ ਸਾਰਾ ਕੁਝ ਕਰਦੇ ਆ ਉਹ 1 ਲੱਖ 1.5 ਲੱਖ ਡਾਲਰ ਉਹਨਾਂ ਦਾ ਲੱਗਣਾ ਆ 1.5 2 ਸਾਲ 3 ਸਾਲ ਕੇਸ ਚੱਲ ਸਕਦਾ ਉਹ ਸਾਰਾ ਕੁਝ ਹੋ ਸਕਦਾ ਲੇਟਰ ਔਨ ਕੀ ਹੋਣਾ ਹਨਾ ਉਹ ਜੇ ਉਹ ਇਕੱਲਾ ਜਣਾ ਪਰਿਵਾਰ ਨੂੰ ਚਲਾਉਣ ਵਾਲਾ ਹੀ ਬਿਲਕੁਲ ਸਾਡਾ ਐਜ਼ ਅਨ ਕਮਿਊਨਿਟੀ ਫਰਜ਼ ਬਣਦਾ ਵੀ ਉਹ ਪਰਿਵਾਰ ਪਿੱਛੇ ਵੀ ਟੇਕ ਕੇਅਰ ਕਰੀ ਬਿਲਕੁਲ ਪਰ ਇੱਕ ਖੁਸ਼ਵਾਸਿਕਾ ਲਾਸਟ ਵਿੱਚ ਵੀ ਜਿਹੜੇ ਹੋਰ ਟਰੱਕਰਸ ਵੀ ਸਾਡੀ ਇਸ ਗੱਲ ਬਾਤ ਨੂੰ ਸੁਣ ਤੁਸੀਂ ਉਹਨਾਂ ਨੂੰ ਕੋਈ ਖਾਸ ਸਨੇਹਾ ਦੇਣਾ ਚਾਹੋ ਵੀ ਭਰਾਵੋ ਬਹੁਤ ਬੇਹੱਦ ਜ਼ਰੂਰੀ ਹੈ ਵੀ ਅਸੀਂ ਇਸ ਗਲਤੀ ਤੋਂ ਸਿੱਖੀਏ ਬਿਲਕੁਲ ਸਾਰੇ ਟਰੱਕਰ ਵੀਰਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਇਸ ਲਾਈਨ ਦੇ ਵਿੱਚ ਨਾ ਜਦੋਂ ਅਸੀਂ ਐਜ਼ ਇਨ ਡਰਾਈਵਰ ਹੁੰਨੇ ਆ ਤੇ ਸਾਡੇ ਤੇ ਕੰਪਨੀਆਂ ਬਹੁਤ ਪ੍ਰੈਸ਼ਰ ਕ੍ਰੀਏਟ ਕਰਦੀਆਂ ਨੇ ਵੀ ਕੁਝ ਚੀਜ਼ਾਂ ਜਲਦੀ ਕਰਨੀਆਂ ਨੇ ਗੈਰ ਕਾਨੂੰਨੀ ਢੰਗ ਨਾਲ ਕਰਨੀਆਂ ਨੇ ਜਾਂ ਥੋੜੇ ਬਹੁਤ ਪੈਸੇ ਬਚਾਉਣ ਦੇ ਵਾਸਤੇ ਉਹ ਤੁਹਾਨੂੰ ਕਹਿੰਦੇ ਨੇ ਤੁਸੀਂ ਆ ਇਸ ਕਰ ਲਓ ਨਹੀਂ ਤੁਹਾਡੀ ਜਾਨ ਤੇ ਜਿਹੜਾ ਦੂਜਾ ਬੰਦਾ ਰੋਡ ਤੇ ਜਾ ਰਿਹਾ ਉਹਦੀ ਜਾਣ ਬਹੁਤ ਜ਼ਰੂਰੀ ਹੈ ਜੀ ਕਾਨੂੰਨਾਂ ਨੂੰ ਫੋਲੋ ਕਰੋ ਸਹੀ ਤਾਂ ਇਹ ਮੁਲਕ ਬਹੁਤ ਵਧੀਆ ਜੇ ਤੁਸੀਂ ਕਾਨੂੰਨ ਨੂੰ ਫੋਲੋ ਕਰਦੇ ਹੋ ਹਰ ਚੀਜ਼ ਨੂੰ ਸਹੀ ਢੰਗ ਨਾਲ ਕਰਦੇ ਹੋ ਤੇ ਤੁਹਾਨੂੰ ਇਹ ਮੁਲਕ ਫਰਸ਼ੋਂ ਅਰਸ਼ ਤੇ ਲੈ ਜਾਏਗਾ ਜੇ ਤੁਸੀਂ ਇੱਥੇ ਗਲਤ ਕਰਗੇ ਅੱਜ ਤੁਹਾਨੂੰ ਜ਼ਰੂਰ ਸੋਨਾ ਜਾਂਦੀ ਵਿਖ ਜੂਗਾ ਪਰ ਉਹ ਫੜੀ ਜਾਣੀ ਹੈ ਚੋਰੀ ਅੱਜ ਨਹੀਂ ਗੱਲ ਲੇਟਰਨ ਫੜੀ ਜਾਣੀ ਹੈ ਅਰਸ਼ ਤੋਂ ਫਰਸ਼ ਤੇ ਵੀ ਆ ਸਕਦੇ ਬਿਲਕੁਲ ਬਿਲਕੁਲ ਜਿਵੇਂ ਇਹ ਮੁਲਕ ਤੁਹਾਨੂੰ ਸਿੱਧੇ ਚੱਲਦਿਆਂ ਨੂੰ ਫਰਸ਼ੋਂ ਅਰਸ਼ ਤੇ ਲੈ ਜਾਏਗਾ ਜੇ ਤੁਸੀਂ ਗਲਤ ਚੱਲੋਗੇ देर सवेर ਜਦੋਂ ਵੀ ਤੁਸੀਂ ਗਾਬੂ ਆਗੇ ਤੇ ਫਰਸ਼ੋਂ ਅਰਸ਼ ਤੇ ਜਿੱਦੇ ਅਰਸ਼ੋਂ ਫਰਸ਼ ਤੇ ਲੈ ਆਉਣ ਜੀ ਕੋਈ ਦੇਰ ਹੀ ਨਹੀਂ ਲੱਗਦੀ ਕੋਈ ਦੇਰੀ ਨਹੀਂ ਲੱਗਦੀ ਤੁਹਾਡਾ ਬਹੁਤ ਧੰਨਵਾਦ ਜੀ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਅਸੀਂ ਵੀ ਬੇਨਤੀ ਕਰਦੇ ਆ ਕਿ ਸੋਸ਼ਲ ਮੀਡੀਆ ਦੇ ਰਾਹੀਂ ਅਫਵਾਹਾਂ ਤੋਂ ਬਚੋ ਚੰਗੇ ਪੇਜ ਨੂੰ ਫੋਲੋ ਕਰੋ ਚੰਗੀ ਸੰਸਥਾ ਨੂੰ ਸੁਣੋ ਤੇ ਖਾਸ ਕਰਕੇ ਜਿਹੜੇ ਭਾਰਤ ਦੇ ਵਿੱਚ ਸਾਡੀ ਇਸ ਗੱਲਬਾਤ ਨੂੰ ਸੁਣਦੇ ਆ ਉਨ੍ਹਾਂ ਦੇ ਸਤਿਕਾਰਤਮਾਤਾ ਜੀ ਨੂੰ ਜਰੂਰ ਹੌਸਲਾ ਦਿਓ ਕਿਉਂਕਿ ਕਿਸੇ ਦੇ ਦੁੱਖ ਦੇ ਵਿੱਚ ਹੌਸਲਾ ਦੇਣਾ ਵੀ ਇੱਕ ਬਹੁਤ ਵੱਡੀ ਦਵਾਈ ਦਾ ਕੰਮ ਕਰਦਾ ਹੈ